ਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਬਈ ਖਿਆਲ ਰੱਖਿਓ ਫਿਰ ਇਸ ਵਾਰ, ਠੀਕ ਆ? ਹਾਂਜੀ, ਤੁਸੀਂ ਫਿਕਰ ਨਾ ਕਰੋ, ਸਪੋਰਟ ਤੁਹਾਡੇ ਬਾਈ ਜੀ ਸਪੋਰਟ ਦੀ ਲੋੜ ਆ, ਪੂਰਾ ਸਹਿਯੋਗ ਦੇਣਾ। ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਤੁਹਾਡੇ ਨਾਲ ਆ ਜੀ। ਨੇਤਾ ਜੀ। ਜੀ। ਇਹਨਾਂ ਦੀ ਵੋਟ ਬਹੁਤ ਆ ਜੀ, ਫਾਈਨਾਂਸ਼ੀਅਲ ਵੀਕ ਆ ਜੀ। ਜੇ ਆਪਾਂ ਜੀ ਥੋੜੀ ਜਿਹੀ ਮਦਦ ਕਰ ਦਈਏ, ਆਪਣੀ ਵੋਟਾਂ 'ਚ ਬਹੁਤ ਹੈਲਪ ਹੋ ਜਾਊਗੀ। ਕੋਈ ਗੱਲ ਨਹੀਂ, ਐਂ ਕਰ ਤੂੰ ਤੇਰੇ ਦਸ ਵੀਹ ਹਜ਼ਾਰ ਰੁਪਏ ਜਿਹੜੀ ਇਹਨਾਂ ਦੀ ਮੰਗ ਹੈਗੀ ਆ, ਬਸ ਵੋਟ ਆਪਣੀ ਪੱਕੀ ਹੋਣੀ ਚਾਹੀਦੀ, ਠੀਕ ਆ? ਠੀਕ ਹੈ ਜੀ। ਦੇ ਆ। ਲੈ ਵੀ, ਸਾਡੇ ਨੇਤਾ ਜੀ ਬਹੁਤ ਦਿਲਦਾਰ ਬੰਦੇ ਨੇ, ਵੋਟ ਇਹਨਾਂ ਨੇ ਪਾਉਣੀ ਆ, ਠੀਕ ਆ? ਜੀ ਜੀ। ਚੰਗਾ ਫਿਰ ਨੇਤਾ ਜੀ, ਇੱਕ ਮਿੰਟ ਤੁਸੀਂ ਬੈਠੋ ਗੱਡੀ 'ਚ, ਮੈਂ ਆ ਗਿਆ। ਮੇਰਾ ਨਾ ਸਿਰ ਦਰਦ ਕਰਦਾ, ਮੈਂ ਗੋਲੀ ਲੈ ਲਵਾਂ ਇਹਦੇ ਤੋਂ। ਜਲਦੀ ਆ ਜੀ। ਠੀਕ ਹੈ ਜੀ। ਕੋਈ ਲਿਆ, ਕੱਢ ਮੇਰਾ ਹਿੱਸਾ। ਆ ਫੜ ਤੇਰਾ ਹਿੱਸਾ। ਪੂਰੇ ਆ ਨਾ? ਹਾਂ ਹਾਂ, ਪੂਰੇ ਨੇ। ਉਹ ਗੱਲ ਸੁਣ, ਨਾਲੇ ਸ਼ਾਮ ਨੂੰ ਜਿਹੜਾ ਤੂੰ ਦੂਜੀ ਪਾਰਟੀ ਵਾਲਾ ਕਹਿੰਦਾ ਸੀ, ਲੈ ਆਈ ਉਹਨੂੰ ਵੀ। ਅੱਜ ਦਿਹਾੜੀ ਵਧੀਆ ਬਣ ਗਈ ਆਪਣੀ, ਵੋਟਾਂ ਤੱਕ ਆਪਣੇ ਨਜ਼ਾਰੇ ਨੇ। ਠੀਕ ਆ।